ਸਿੱਖ ਪੰਥ ਦੇ ਸੰਮੂਹ ਬੰਦੀ ਸਹਿਬਾਨ ਮੇਨ ਤੌਰ ਤੇ ਭਾਈ ਬਲਵੰਤ ਸਿੰਘ ਜੀ ਰਾਜੋਵਾਨਾ ਜਿਨ੍ਹਾਂ ਨੇ ਛੇਰੀ ਅਕਾਲ ਪਤਖ ਸਾਹਿਬ ਨੂੰ ਦੋ ਚਿੱਠੀਆਂ ਲਿਖ ਕੇ ਇਹ ਬੇਨਤੀ ਕੀਤੀ ਸੀ ਕਿ ਗੁਰਦੁਆਰਾ ਪ੍ਰਬੰਧਕ ਕਮੇਟੀ ਨੇ ਜਿਹੜੀ ਮਾਰਸੀ ਪਟੀਸ਼ਨ ਪਾਈ ਆ ਉਹ ਵਾਪਸ ਲਵੇ ਉਸ ਸਿੰਘ ਸਾਹਿਬ ਦੇ ਦੇਖ ਤੇ ਅਸੀਂ ਬੀਜੇਪੀ ਜ਼ਿਲ੍ਹਾ ਨੂੰ ਚਿੱਠੀ ਲਿਖੀ ਤੇ ਸਾਨੂੰ 8 ਨਵੰਬਰ ਨੂੰ ਮੁਲਾਕਾਤ ਦਾ ਸਮਾਂ ਮਿਲਿਆ ਜਿਸ ਦੇ ਵਿੱਚ ਮੈਂ ਸਰਦਾਰ ਜਿੰਦਰ ਸਿੰਘ ਮਹਿਤਾ ਤੇ ਫਿਰ ਭਗਵੰਦ ਸਿੰਘ ਸਿਆਲ ਦਾ ਆਸੀਂ ਤਿੰਨਾਂ ਜਣਿਆਂ ਨੇ ਜਾ ਕੇ ਭਾਈ ਭਲਵੰਦ ਸਿੰਘ ਰਾਜਵਾਨਾ ਨਾਂ ਜੇਲ੍ਹ ਦੇ ਵਿੱਚ ਮੁਲਾਕਾਤ ਕੀਤੀ। ਉਹਨਾਂ ਨੇ ਉਸ ਦਿਨ ਹੀ ਜੇਲ੍ਹ ਦੇ ਵਿੱਚੋਂ ਮੈਨੂੰ ਇੱਕ ਹੋਰ ਚਿੱਠੀ ਦਿੱਤੀ। ਫਿਰ ਮੇਰਾ ਜਿਹੜਾ ਪ੍ਰੋਗਰਾਮ ਆ ਜਾਦਾ ਤੁਸੀਂ ਮਾਰਸੀਪਿਟਿਸ਼ਨ ਵਾਪਸ ਲਓ। ਤੇ ਨਹੀਂ ਤਾਂ ਮੈਂ ਜੇਲ੍ਹ ਦੇ ਵਿੱਚ ਜਿਹੜੀ ਆ ਉਹ ਭੁਖ ਹੜਤਾਲ ਸ਼ੁਰੂ ਕਰ ਦਉਂਗਾ। ਔਰ ਉਹਦੀ ਤਰੀਕ ਜਿਹੜੀ ਸੀਗੀ ਉਹਨੇ ਉਹ ਵੀ ਡਿਪਲੇਅਰ ਕਰ ਦਿੱਤੀ ਸੀ। ਅਸੀਂ ਫਿਰ ਆ ਕੇ ਉਹਦੇ ਤੇ ਮੀਟਿੰਗ ਸੱਦੀ ਜਿਹੜੀ ਸਾਡੀ ਐਗਜ਼ੀਕਟਿਵ ਦੀ ਮੀਟਿੰਗ ਸੀ। ਉਹ ਅਸੀਂ 3 ਤਰੀਕ ਨੂੰ ਮੀਟਿੰਗ ਕੀਤੀ ਅਬਜੈਕਟਿਵ ਦੀ ਜਿਹਦੇ ਵਿੱਚ ਫੈਸਲਾ ਹੋਇਆ ਕਿ ਜਿਹੜੇ 8 ਮੈਂਬਰੀ ਕਮੇਟੀ ਪਹਿਲੀ ਬਣੀ ਸੀ ਜਿਹੜੀ ਸ਼੍ਰੋਮਣੀ ਕਮੇਟੀ ਵੱਲੋਂ ਉਹ ਕਮੇਟੀ ਦੀ ਮੀਟਿੰਗ ਸਰਦੀ ਜਾਵੇ ਉਹ ਮੀਟਿੰਗ ਅਸੀਂ ਫਿਰ 2 ਦਸੰਬਰ ਨੂੰ ਐਸੇ ਹਾਲ ਦੇ ਵਿੱਚ ਬੈਠ ਕੇ ਕੀਤੀ ਸੀ ਜਿਹਦੇ ਵਿੱਚ ਇਹ ਫੈਸਲਾ ਹੋਇਆ ਸੀ ਕਿਉਂਕਿ ਪਟੀਸ਼ਨ ਮਾਰਸੀ ਪਟੀਸ਼ਨ ਸਿੱਖ ਕੌਮ ਨੇ ਸਮੂਹਿਕ ਤੌਰ ਤੇ ਸਾਰਿਆਂ ਨੇ ਪਾਠ ਦੇ ਦੇਸ਼ ਤੇ ਸ਼੍ਰੋਮਣੀ ਕਮੇਟੀ ਨੇ ਪਾਈ ਸੀ ਤੇ ਉਸ ਦੀ ਤਾਰੀਖ ਦੇ ਉੱਤੇ ਸਾਰੇ ਪੰਛਨਾ ਸਲਾਹ ਕਰਕੇ ਇਹ ਤੇ ਕੋਈ ਐਕਸ਼ਨ ਲਿਆ ਜਾਵੇ ਫਿਰ 3 ਦਸੰਬਰ 3 ਨੂੰ ਫਿਰ ਅਸੀਂ ਆਪਣੀ ਐਗਜ਼ੀਕਟਿਵ ਦੀ ਮੀਟਿੰਗ ਦੇ ਵਿੱਚ ਇਹ ਫੈਸਲਾ ਕੀਤਾ ਕਿ ਅਸੀਂ 20 ਦਸੰਬਰ ਨੂੰ ਇੱਕ ਵੱਡਾ ਪੰਥਕ ਕਾਠ ਉੱਤੇ ਦਿੱਲੀ ਵਿਖੇ ਰਕਾਬ ਗਾਂਜ ਤੋਂ ਪ੍ਰੈਜ਼ੀਡੈਂਟ ਆਫ ਇੰਡੀਆ ਦੇ ਹਾਊਸਵਾਲ ਨੂੰ ਜਿਹੜੇ 26 ਲੱਖ ਸਾਨੂੰ ਪਰਫਾਰਮੈਂਸ ਦਿੱਤੇ ਆ ਲੋਕਾਂ ਨੇ ਸਾਈਨ ਕਰਕੇ ਉਹ ਸਪੁਰਦ ਕਰਾਂਗੇ ਇਹ ਫੈਸਲਾ 3 ਦਸੰਬਰ ਨੂੰ ਹੋਇਆ ਸੀ ਫਿਰ ਸਿੰਘ ਸਾਹਿਬ ਨੂੰ ਇੱਕ ਚਿੱਠੀ ਭਾਈ ਰਾਜਵਾਨਾ ਸਾਹਿਬ ਨੇ ਫਿਰ ਦੁਬਾਰਾ ਲਿਖੀ ਔਰ ਉਹ ਚਿੱਠੀ ਦੇ ਵਿੱਚ ਉਹਨੇ ਫਿਰ ਕਿਹਾ ਕਿ ਮੈਂ ਹੁਣ ਆਪਣੀ ਭੁੱਖ ਹੜਤਾਲ ਸ਼ੁਰੂ ਕਰ ਦੇਣੀ ਆ ਤੇ ਉਹਨੇ ਫੇ ਪੋਖੜਦਾਲ ਜਿਹੜੀ ਆਪਣੀ ਉਹ ਸ਼ੁਰੂ ਵੀ ਕਰ ਦਿੱਤੀ ਤੇ ਫਿਰ ਸਿੰਘ ਸਾਹਿਬ ਨੇ ਉਸੇ ਚਿੱਠੀ ਦੇ ਤਾਰਕੇ ਦੇ ਉੱਤੇ ਇੱਕ 6 ਮੈਂਬਰੀ ਕਮੇਟੀ ਜਿਹੜੀ ਸੀ 5 ਮੈਂਬਰੀ ਉਹ ਚਿੱਠੀ ਲਿਖ ਕੇ 6 ਦਸੰਬਰ ਨੂੰ ਇੱਕ 5 ਮੈਂਬਰੀ ਕਮੇਟੀ ਜਿਹੜੀ ਉਹ ਬਣਾਤੀ ਜਿਹੜੇ ਮੈਂਬਰ ਤੁਸੀਂ ਭਲੀ ਭਾਂ ਸਾਰੇ ਜਾਣਦੇ ਆ। ਭਾਂ ਤੇ ਪਹਿਲੀ ਮੀਟਿੰਗ ਕੀਤੀ ਜਿਹਦੇ ਵਿੱਚ ਵਿਚਾਰ ਹੋਇਆ ਕਿ ਆਨਰੇਬਲ ਪ੍ਰਾਈਮ ਮਿੰਿਸਟਰ ਆਫ ਇੰਡੀਆ ਨੂੰ ਚਿੱਠੀ ਲੈ ਕੇ ਸਮਾ ਮੰਗਿਆ ਜਾਵੇ। ਔਰ ਉਹ ਸਮੇਂ ਦੇ ਵਿੱਚ ਇੱਥੇ ਬੈਠੇ ਤੁਸੀਂ ਸਵਾਲ ਵੀ ਸ਼ਾਇਦ ਕੀਤਾ ਸੀ ਕਿ 20 ਨਵੰਬਰ ਤੋਂ 20 ਦਸੰਬਰ ਦਾ ਜਿਹੜਾ ਪ੍ਰੋਗਰਾਮ ਆ ਉਹਦਾ ਕੀ ਹੋਊਗਾ ਕਿਉਂਕਿ ਸਾਡਾ ਜਿਹੜਾ 20 ਦਸੰਬਰ ਦਾ ਪ੍ਰੋਗਰਾਮ ਸੀ ਇਹ ਸਾਡਾ ਸਿੰਘ ਸਾਹਿਬ ਦੀ ਕਮੇਟੀ ਬੰਨ ਤੋਂ ਪਹਿਲਾਂ ਦਾ ਪ੍ਰੋਗਰਾਮ ਸੀ ਸੋ ਅਸੀਂ ਉਹਨੂੰ ਇਨ ਬਿਨ ਉਹ 10ਕ ਦੀ ਮਹਿਮ ਪ੍ਰੈਜ਼ੀਡੈਂਟ ਆਫ ਇੰਡੀਆ ਨੂੰ ਸਪੋਰਟ ਕਰ ਲਈ ਅਸੀਂ ਚਿੱਠੀਆਂ ਵੀ ਲਿਖ ਦਿੱਤੀਆਂ ਸੀ ਤੇ ਅਸੀਂ ਪ੍ਰੋਗਰਾਮ ਵੀ ਲੀਕ ਲਿਆ ਤੇ ਮੈਂ ਧੰਨਵਾਦ ਕਰਦਾ ਸੂਹਿਕ ਤੌਰ ਤੇ ਪੰਜਾਬ ਦੇ ਪੰਥਦਰਦੀਆਂ ਦਾ ਜਿਹਦੇ ਵਿੱਚ ਬਹੁਤ ਸਾਰੀਆਂ ਨਿਹੰਗ ਸਿੰਘਾਂ ਦੀਆਂ ਸਿਰਮੌਰ ਜਥੇਬੰਦੀਆਂ ਉਹਨੇ ਕਿਹਾ ਪੂਰਨ ਸਹਿਯੋਗ ਦੇਾਂਗੇ ਦਮਦਮੀ ਟਕਸਾਲ ਨੇ ਕਿਹਾ ਅਸੀਂ ਪੂਰਨ ਸਹਿਯੋਗ ਦੇਾਂਗੇ ਇੱਥੇ ਤੁਹਾਨੂੰ ਪਤਾ ਮੀਟਿੰਗ ਹੋਈ ਸੀ ਇਸੇ ਤਰ ਦੇ ਆਲ ਇੰਡੀਆ ਸੈਕਸ ਸਟੂਡੈਂਟ ਫੈਡਰੇਸ਼ਨਸ ਨੇ ਵੀ ਸਾਰਿਆਂ ਇਕੱਠੇ ਹੋ ਕੇ ਇਹ ਕਿਹਾ ਵੀ ਅਸੀਂ ਪੂਰਨ ਸਹਿਯੋਗ ਦੇਾਂਗੇ ਤੋ ਮੈਨੂੰ ਇਸ ਗੱਲ ਦੀ ਤਸੱਲੀ ਸੀ ਕਿ ਬਹੁਤ ਵੱਡੇ ਪੱਧਰ ਤੇ ਸਾਰੇ ਸਿੱਖ ਪੰਥ ਦੇ ਸਿੱਖ ਪੰਥਦਾਰੀਆਂ ਨੇ ਇਹ ਗੱਲ ਦਾ ਹਾਂ ਵੀ ਭਰੀ ਸੀ ਕਿ ਅਸੀਂ ਉਹ ਮੀਟਿੰਗ ਦੇ ਬਹੁਤ ਜਿਹੜਾ ਅਸੀਂ 20 ਤਰੀਕ ਨੂੰ ਇੱਕ ਜਿਹੜੇ 26 ਲੱਖ ਪਰਫਾਰਮ ਉਹ ਦੇਣ ਜਾਣਾ ਉਹਦੇ ਵਿੱਚ ਅਸੀਂ ਸ਼ਾਮਲ ਹੋਵਾਂਗੇ ਤੇ ਅਸੀਂ ਪ੍ਰੋਗਰਾਮ ਵੀ ਵੱਖ-ਵੱਖ ਅੰਦੀਕ ਲੈ ਸੀ ਸਾਰਿਆਂ ਨਾਲ ਮੀਟਿੰਗਾਂ ਹੋ ਗਈਆਂ ਲੋਕਲ ਕਮੇਟੀਆਂ ਜਿਹੜੀਆਂ ਬਹੁਤ ਸਾਰੀਆਂ ਨੇ ਹਾਂ ਵੀ ਭਰੀ ਸੀ ਸਿੰਘ ਸੁਭਾਵਾਂ ਨੇ ਹਾਮੀ ਭਰੀ ਸੀ ਤੇ ਪੰਜਾਬ ਤੋਂ ਬਾਹਰ ਜਿੰਨੇ ਵੀ ਲੋਕ ਬਹੁਤ ਵੱਡੀ ਤਦਾਦ ਚ ਉਹਨੇ ਵੀ ਚਾਹੇ ਜੰਮੂ ਕਸ਼ਮੀਰ ਦੀ ਚਾਹੇ ਸਾਡੇ 36 ਗੜ੍ਹ ਵਾਲੇ ਪਾਸੇ ਜਿੰਨੇ ਵੀ ਮਿਸ਼ਨ ਸਗੇ ਉਹਨਾਂ ਸਾਰਿਆਂ ਨੇ ਕਿਹਾ ਜੀ ਅਸੀਂ ਇਹਦੇ ਵਿੱਚ ਅਚੇਚੇ ਤੌਰ ਤੇ ਸ਼ਾਮਲ ਹੋਵਾਂਗੇ ਤੇ ਅਸੀਂ ਇਹਨੂੰ ਫਾਈਨਲ ਤਾਚ ਵੀ ਦੇ ਲਿਆ ਵੀ ਆਪਾਂ ਹੁਣ ਇਹਦਾ ਕਿਦਾ ਕਿਦਾਂ ਕਿਵੇਂ-ਕਿਵੇਂ ਪ੍ਰੋਗਰਾਮ ਕਰਨ ਪਰ ਕਈ ਵਾਰੀ ਵਿੱਚ ਕੁਝ ਅੜਚਨਾ ਵੀ ਆ ਜਾਂਦੀਆਂ ਕੱਲ੍ਹ ਦਿੱਲੀ ਗੁਰਦੁਆਰਾ ਪ੍ਰਬੰਧਕ ਕਮੇਟੀ ਦੇ ਪ੍ਰਧਾਨ ਸਰਦਾਰ ਹਰਮੀਤ ਸਿੰਘ ਕਾਲਕਰ ਉਹਨਾਂ ਨੇ ਇੱਕ ਜਹੇਦਾਰ ਸ਼੍ਰੀ ਅਕਾਲ ਤਖਤ ਨੂੰ ਚਿੱਠੀ ਲਿਖੀ ਉਹ ਮੈਂ ਤੁਹਾਨੂੰ ਚਿੱਠੀ ਸਾਰੀ ਪੜ੍ਹ ਕੇ ਸੁਣਾਉਣੀ ਚਾਹਨਾ ਇਹਦੇ ਨਾਲ ਚਿੱਠੀ ਦੇ ਨਾਲ ਫਿਰ ਬਾਅਦਾਂ ਮੈਂ ਪ੍ਰਤੀਕੰਨ ਸਾਡੇ ਕੋਲ ਬਾਅਦ ਚ ਦੇਣਾ ਮਾਨਯੋਗ ਸਿੰਘ ਸਾਹਿਬ ਜੀਓ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ ਸਿੰਘ ਸਾਹਿਬ ਜੀ ਆਪ ਜੀ ਵੱਲੋਂ ਬੰਦੀ ਸਿੰਘਾਂ ਤੇ ਫਾਂਸੀ ਚੱਕੀ ਕੱਟ ਰਹੇ ਭਾਈ ਰਾਜੋਵਾਨਾ ਦੀ ਰਿਹਾਈ ਲਈ ਬਣਾਈ ਪੰਜ ਮੈਂਬਰੀ ਕਮੇਟੀ ਵਿੱਚ ਦਾਖਲ ਨੂੰ ਵੀ ਮੈਂਬਰ ਵਜੋਂ ਪਾਇਆ ਗਿਆ ਹੈ। ਇਸ ਕਮੇਟੀ ਵਿੱਚ ਰਾਜਨੀਤਿਕ ਲੋਕਾਂ ਨੂੰ ਪਾਉਣ ਦਾ ਦਾਸ ਨੇ ਆਪਜੀ ਪਾਸ ਇਤਰਾਜ਼ ਵੀ ਜਾਰੀ ਕੀਤਾ ਸੀ। ਪੰਥ ਦੀ ਸਰਮੌਰਸ਼ਕ ਸ਼ਖਸੀਅਤ ਅਤੇ ਸਾਥ ਦਾ ਬਲੋਂ ਆਏ ਦੇਸ਼ਾਂ ਨੂੰ ਮੰਨਦੇ ਹੋਏ ਇਸ ਕਮੇਟੀ ਦੇ ਕੋਆਰਡੀਨੇਟਰ ਹਰਜਿੰਦਰ ਸਿੰਘ ਧਾਮੀ ਪ੍ਰਧਾਨ ਸ਼੍ਰੋਮਣੀ ਕਮੇਟੀ ਵੱਲੋਂ ਮਿਤੀ 9/12 ਨੂੰ ਸੱਦੀ ਮੀਟਿੰਗ ਵਿੱਚ ਦਾਖਲ ਨੇ ਸਮੂਲੀਅਤ ਕੀਤੀ ਸੀ। ਇਸ ਮੀਟਿੰਗ ਵਿੱਚ ਬੰਦੀ ਸਿੰਘਾਂ ਦੀ ਰਿਹਾਈ ਲਈ ਅਹਿਮ ਗੱਲਾਂ ਵਿਚਾਰਦੇ ਹੋਏ ਇਹ ਫੈਸਲਾ ਲਿਆ ਗਿਆ ਸੀ ਕਿ ਸਾਨੂੰ ਕੇਂਦਰ ਸਰਕਾਰ ਨਾਲ ਮਿਲ ਕੇ ਮਾਮਲਾ ਹੱਲ ਜਾਣਾ ਚਾਹੀਦਾ ਹੈ। ਜਿਸ ਬੈਠਲੇ ਵਿੱਚ ਵਰਜਿੰਦਰ ਸਿੰਘ ਸਰਦਾਰ ਵਰਜਿੰਦਰ ਸਿੰਘ ਹਵਦਾਰ ਤੇ ਬੀਬੀ ਕਮਲਦੀਪ ਕੌਰ ਰਾਜਵਾਨ ਦੇ ਦਾਸ ਨੇ ਇਹ ਗੱਲ ਆਖੀ ਸੀ ਕਿ ਸਾਨੂੰ ਸਵਾਦ ਦੇ ਰਾਹ ਵਿੱਚ ਚੱਲਣਾ ਚਾਹੀਦਾ ਹੈ ਜਿਸ ਸੰਬੰਧੀ ਦਾਸ ਨੇ ਆਪ ਜੀ ਨੂੰ ਫੋਨ ਤੋਂ ਵੀ ਜਾਣੂ ਕਰਵਾਇਆ ਸੀ। ਬਾਰ ਅਫਸੋਸ ਨਾਲ ਦੱਸਣਾ ਪਾ ਰਿਹਾ ਹਾਂ ਕਿ ਹਰਜਿੰਦਰ ਸਿੰਘ ਧਾਮੀ ਵੱਲੋਂ ਇਸ ਕਮੇਟੀ ਨੂੰ ਐਵੇਂ ਦਾ ਨਾਮ ਦਿੰਦੇ ਹੋਏ 20 ਦਸੰਬਰ 2023 ਨੂੰ ਦਿੱਲੀ ਵਿੱਚ ਰਾਸ਼ਟਰਪਤੀ ਭਵਨ ਤੇ ਧਾਰਨਾ ਦੇਣ ਦਾ ਐਲਾਨ ਕੀਤਾ ਹੈ ਜੋ ਕਿ ਸਮੂਹਿਕ ਰੂਪ ਵਿੱਚ ਲਏ ਗਏ ਫੈਸਲੇ ਦੇ ਖਿਲਾਫ ਹੈ। ਦਾਸ ਨੇ ਹਮੇਸ਼ਾ ਹੀ ਸ਼੍ਰੀ ਅਕਾਲ ਤਖਤ ਸਾਹਿਬ ਵੱਲੋਂ ਲਏ ਗਏ ਹਰ ਫੈਸਲੇ ਨੂੰ ਨਾਤਮਾਕ ਕੀਤਾ ਹੈ ਅਤੇ ਉਸ ਲਈ ਚੱਲਣ ਲਈ ਉਸ ਚੱਲਣ ਲਈ ਬਚਨਬੰਦ ਹਾਂ। ਅਸੀਂ ਪੰਤਕ ਮਸਲਿਆਂ ਲਈ ਸੂਚੀ ਕੌਮ ਨਾਲ ਖੜੇ ਹਾਂ। ਪਾਰ ਸ਼ੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਵੱਲੋਂ ਲਿਆ ਫੈਸਲਾ ਪੰਦੇ ਹਾਕਮ ਚ ਨਹੀਂ ਇਸ ਲਈ ਆਪ ਜੀ ਨੂੰ ਸਿਮਰ ਬੇਨਤੀ ਕਰਦੇ ਆ ਕਿ ਸ਼ੋਮਣੀ ਕਮੇਟੀ ਪ੍ਰਧਾਨ ਨੂੰ ਬੁਲਾ ਕੇ ਲੈ ਗਏ ਪੰਜ ਮੈਂਬਰੀ ਕਮੇਟੀ ਦੇ ਫੈਸਲੇ ਨੂੰ ਲਾਗੂ ਕਰਾਉਣ ਦਾ ਦੇਸ਼ ਕਰੋ ਜੀ ਹੁਣ ਇਹ ਮੀਟਿੰਗ ਸਾਨੂੰ ਆ ਜਿਹੜੀ ਚਿੱਠੀ ਆ ਸਿੰਘ ਸਾਹਿਬ ਨੇ ਭੇਜ ਦਿੱਤੀ ਸੀ ਅਸੀਂ ਫਿਰ ਬੈਠ ਕੇ ਕੀਤਾ ਕਿ ਪੰਜ ਸਦੇ ਬਧੇਰੇ ਹੇ ਤਾਂ ਲਈ ਕੋਈ ਆਰਚਨ ਨਾ ਪਵੇ ਫਰਾਕ ਦਿਲੀ ਦਿਖਾਲ ਦੇ ਅਸੀਂ ਫਿਰ ਇਹ ਫੈਸਲਾ ਲਿਆ ਕਿ ਇਹ ਜਿੱਡਾ ਵੱਡਾ ਹੰਗਾਰਾ ਲੋਕਾਂ ਨੇ ਦਿੱਤਾ ਸੀ ਉਹਨਾਂ ਦਾ ਵੀ ਧੰਨਵਾਦ ਕਰਦੇ ਆਂ ਪਰ ਕਿਉਂਕਿ ਅਸੀਂ ਪੰਜ ਮੈਂਬਰੀ ਤੋਂ ਪਹਿਲਾ ਫੈਸਲਾ ਸੀ ਸਾਡਾ ਮੈਂ ਤਾਂ ਬਾਰ-ਬਾਰ ਕਹਿ ਰਿਹਾ ਇਹ 3 ਸਤੰਬਰ ਨੂੰ ਫੈਸਲਾ ਸੀ ਸਾਡਾ ਕਮੇਟੀ ਦੀ ਮੀਟਿੰਗ 9 ਨੂੰ ਹੋਈ ਆ ਕਮੇਟੀ 6 ਨੂੰ ਹੋਂਦ ਵਿੱਚ ਆਈ ਆ ਪਰ ਫੇਰ ਵੀ ਬਧੇਰੇ ਹਿਤਾਂ ਲਈ ਵੀ ਤਾਂ ਕਿ ਜਿਹੜੀ ਸ੍ਰੀ ਅਕਾਲ ਤਖਤ ਸਾਹਿਬ ਦੀ ਕਮੇਟੀ ਉਹਦੇ ਵਿੱਚ ਕੋਈ ਤੋੜ-ਖੋੜ ਨਾ ਹੋ ਜਾਏ ਉਹਦੇ ਵਿੱਚ ਕੋਈ ਵਿਚਾਰਕ ਮਤ ਭੇਜਣਾ ਆ ਜਾਣ ਏ ਅਸੀਂ 20 ਤਰੀਕ ਦਾ ਜਿਹੜਾ ਉਹ 26 ਲੱਖ ਪਰਫਾਰਮਾ ਦਾ ਜਿਹੜਾ ਪ੍ਰੋਗਰਾਮ ਲਿਖਿਆ ਸੀ ਉਹਨੂੰ ਹਾਲ ਦੀ ਘੜੀ ਮੁਲਤਵੀ ਕਰਨ ਦਾ ਫੈਸਲਾ ਕੀਤਾ ਇਹ ਇਸ ਕਰਕੇ ਫੈਸਲਾ ਕੀਤਾ ਕਿ ਇਹ ਜਿਹੜੀ ਪੰਜ ਮੈਂਬਰੀ ਕਮੇਟੀ ਸ਼੍ਰੀ ਕਾਲਤਾਖ ਸਾਹਿਬ ਵੱਲੋਂ ਬਣੀ ਆ ਤੇ ਇਹ ਕਾਲਕਾਜੀ ਵੱਲੋਂ ਆਈ ਚਿੱਠੀ ਵੀ ਇਹ ਕਿਸੇ ਤਰ੍ਹਾਂ ਆਪੋ ਵਿੱਚ ਹੀ ਸਾਡੇ ਕੁਝ ਜਿਹੜੇ ਆਪਣੇ ਵਿਚਾਰ ਆ ਉਹ ਭੇਸ ਉਹਨਾਂ ਦੇ ਵਿੱਚ ਭਿੰਨ ਭੇਤ ਨਾ ਹੋ ਜਾਏ ਸੋ ਇਸ ਕਰਕੇ ਅਸੀਂ ਇਹ ਫੈਸਲਾ ਲਿਆ ਮੈਂ ਸੋ ਮੋਹ ਹੈ ਇੱਕ ਤੌਰ ਤੇ ਪੰਜਾਬ ਦੇ ਸਾਰੇ ਵਸਨੀਕਾਂ ਦਾ। ਔਰ ਉਹਨਾਂ ਸਾਰਿਆਂ ਵਸਨੀਕਾਂ ਦਾ ਦਿਲ ਦੀਆਂ ਢੰਗੀਆਂ ਤੋਂ ਧੰਨਵਾਦ ਕਰਦਾ। ਜਿਨ੍ਹਾਂ ਨੇ ਇਹ 20 ਤਰੀਕ ਦੇ ਕਾਟਲੇ ਬਹੁਤ ਵੱਡਾ ਭਰਮਾ ਹੰਗਾਰਾ ਦਿੱਤਾ ਸੀ। ਮੈਂ ਇਹ ਵੀ ਦੱਸ ਦਿਆਂ ਸੀ ਕੋਈ ਟਕਰਾਅ ਦੀ ਨੀਤੀ ਨਹੀਂ ਚਾਹੁੰਦੇ। ਅਸੀਂ ਸੈਂਟਰ ਦੇ ਨਾਲ ਕੋਈ ਟਕਰਾਅ ਨਹੀਂ ਸੀ ਕਰਨ ਜਾ ਰਹੇ। ਅਸੀਂ ਸ਼ਾਂਤਮਈ ਢੰਗ ਦੇ ਨਾਲ 26 ਲੱਖ ਜਿਹੜੇ ਲੋਕਾਂ ਨੇ ਕਾਗਜ਼ਤ ਦਿੱਤੇ ਪਰਫਾਰਮੇ ਦੇ ਰੂਪ ਦੇ ਵਿੱਚ ਉਹ ਰਾਸ਼ਟਰਪਤੀ ਸਾਹਿਬ ਦੇ ਸਪੁਰਦ ਕਰਨੇ ਸੀ ਸੋ ਇਸ ਕਰਕੇ ਮੈਂ ਤੁਹਾਨੂੰ ਇਹ ਵੀ ਬਾਤ ਕਰਨਾ ਚਾਹਣਾ ਕਿ ਕੋਈ ਧਾਰਨਾ ਨਹੀਂ ਸੀ ਕੇਵਲ ਤਾਂ ਕੇਵਲ ਉਹ ਆਪਾਂ ਦਾਸਤ ਦੀ ਮਹਿੰਮ ਜਿਹੜੀ ਉਹਨਾਂ ਦੇ ਰੂਬਰੂ ਕਰਨੀ ਸੀ ਸੋ ਗੁਰੂ ਕਿਰਪਾ ਕਰੇ ਪੰਥ ਦੇ ਬਧੇਰੇ ਹਿੱਤਾਂ ਲਈ ਭਾਈ ਬਲਵੰਤ ਸਿੰਘ ਜੀ ਰਾਜੋਆਣਾ ਦੀ ਉਹ ਜਿਹੜੀ ਫਾਂਸੀ ਦੀ ਸਜ਼ਾ ਉਹ ਲਾਈਫ ਅਮਰਜਮੈਂਟ ਵਿੱਚ ਹੋ ਜਾਵੇ ਤੇ ਬਾਕੀ ਜਿਹੜੇ ਸਾਡੇ ਸਿੰਘ ਆ ਉਹ ਅਸੀਂ ਸਾਰੇ ਪ੍ਰੋਗਰਾਮ ਲੀਕ ਲੈ ਸੀ ਉਹਨਾਂ ਲਈ ਅਸੀਂ ਸਾਰੀਆਂ ਫਲੈਕਸਾਂ ਵੀ ਬਣਾਈਆਂ ਤੇ ਸਾਰਿਆਂ ਨੂੰ ਹਦਾਇਤਾਂ ਵੀ ਕੀਤੀਆਂ ਪਰ ਕਿਉਂਕਿ ਪੰਥਕ ਏਕਤਾ ਦੇ ਵਿੱਚ ਸ਼ੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਕਦੇ ਵੀ ਰੋੜਾ ਨਹੀਂ ਬਣਦੀ ਭਾਵੇਂ ਸਾਡਾ ਪ੍ਰੋਗਰਾਮ ਵੱਖਰਾ ਪਹਿਲਾਂ ਦਾ ਲੀਕ ਹੋਇਆ ਸੀ ਪਰ ਫਿਰ ਵੀ ਬਧੇਰੇ ਹਿੱਤਾਂ ਲਈ ਇਹ ਜਿਹੜਾ ਹਾਲ ਦੀ ਘੜੀ ਆ ਜਿਹੜਾ ਇਹਨੂੰ ਅਸੀਂ ਹਾਲ ਦੀ ਘੜੀ ਮੁੱਲਤਵੀ ਕੀਤਾ ਕਿਉਂਕਿ ਅੱਜ 15 ਬਾੜਾ ਸ਼ਹੀਦੀ 15 ਬਾੜਾ ਸ਼ੁਰੂ ਹੋ ਗਿਆ ਅੱਜ ਮੈਂ ਜਾਣਾ ਸੀ ਪਰਿਵਾਰ ਵਿਛੋੜੇ ਸਥਾਨ ਦੇ ਉੱਤੇ ਪਰ ਆ ਕਿਉਂਕਿ ਇੱਕ ਅਹਿਮ ਗੱਲ ਦੀ ਚਿੱਠੀ ਦੇ ਨਾਲ ਤਬਦੀਲੀ ਹੋ ਗਈ ਸੋ ਇਸ ਕਰਕੇ ਮੈਂ ਤੁਹਾਡੇ ਰੂਬਰੂ ਹੋ ਰਿਹਾ ਇਹ ਜਿਹੜਾ ਖੇਸਦੀ ਪੰਦਰਵਾੜਾ ਇਹ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਵੱਲੋਂ ਸਾਰੇ ਗੁਰੂ ਘਰਾਂ ਨੂੰ ਬੇਨਤੀ ਹੈ ਸਨੇਬਰ ਕਿ ਪਹਿਲੀ ਜਨਵਰੀ ਤਾਤ ਕਿਸੇ ਵੀ ਸਥਾਨ ਦੇ ਉੱਤੇ ਕਿਸੇ ਨੂੰ ਸਿਰਫ ਆਉਦੀ ਬਖਸ਼ਿਸ਼ ਨਾਲ ਦਿੱਤੀ ਜਾਵੇ ਕੇਵਲ ਦਾ ਕੇਵਲ ਅਰਦਾਸ ਰੂਪੀ ਮਹਾਨ ਚਹੇਦਾ ਸਿੰਘਾਂ ਨੂੰ ਨਤਮਸਤਕ ਹੋਈਏ ਕੋਈ ਬਿਲਕੁਲ ਸਾਰੇ ਗੁਰੂ ਘਰ ਇਸ ਗੱਲ ਨੂੰ ਮੈਂ ਸਿਨੇਬਰ ਬੇਨਤੀ ਕਰਦਾ ਤੇ ਸ਼ੋਮਣੀ ਕਮੇਟੀ ਦੇ ਜਿੰਨੇ ਸਥਾਨ ਆ ਇਹਨਾਂ ਨੂੰ ਵੀ ਸਾਰਿਆਂ ਨੂੰ ਅਸੀਂ ਆਦੇਸ਼ ਵੀ ਕਰ ਦਿੱਤੇ ਆ ਚਿੱਠੀਆਂ ਜਿਹੜੀਆਂ ਚੱਲੇ ਵੀ ਗਈਆਂ ਕਿ ਤੁਸੀਂ ਪਹਿਲੀ ਤੱਕ ਕਿਸੇ ਨੇ ਕਿਸੇ ਗੁਰੂ ਘਰ ਦੇ ਵਿੱਚ ਸਿਰ ਪਾਉ ਨਹੀਂ ਦੇਣਾ ਹਾਂ ਸਿਰਫ ਜਿੱਥੋਂ ਨਗਰ ਕੀਰਤਨ ਬ੍ਰਾਂਭ ਹੋਣਾ ਉਥੇ ਪੰਜ ਪਿਆਰੇ ਜਿਹੜੇ ਆ ਉਹਨਾਂ ਨੂੰ ਦੇਖ ਸਕਦੇ ਆ ਇੱਕ ਸਿਰਫ ਸਿਰਪਾਉ ਬਾਕੀ ਕਿਤੇ ਕੋਈ ਸਿਰਪਾਉ ਨਹੀਂ ਦੇਣਾ ਉਦੋਂ ਇਲਾਵਾ ਇਹ 15 ਦਿਨਾਂ ਦੇ ਵਿੱਚ ਕੋਈ ਵੀ ਮਿੱਠਾ ਭਗਵਾਨ ਜਿਹੜਾ ਆ ਚਾਹੇ ਸੱਚਖੰਡ ਦਰਬਾਰ ਸਾਹਿਬ ਆ ਚਾਹੇ ਤਖਤ ਕੇਸਗੜ੍ਹ ਆ ਚਾਹੇ ਸ੍ਰੀ ਫਤਿਹਗੜ੍ਹ ਸਾਹਿਬ ਦੀ ਧਰਤੀ ਆ ਉਹਦੇ ਵਿੱਚ ਕੋਈ ਮਿੱਠਾ ਦਾ ਭਗਵਾਨ ਨਹੀਂ ਬਣਾਇਆ ਜਾਊਗਾ ਕੇਵਲ ਦਾ ਕੇਵਲ ਇੱਕ ਦਾਤ ਤੇ ਇੱਕ ਸਬਜ਼ੀ ਕੋਈ ਸ਼ਾਹੀ ਭੋਜ ਨਹੀਂ ਸਿਰਫ ਜੋ ਪਰੰਪਰਾ ਖਾਲਸੇ ਦੀ ਉਹ ਸਿਰਫ ਇੱਕ दाल ਤੇ ਸਬਜ਼ੀ ਤੇ ਸੈਂਪਲ ਫੁਲਕੇ ਨਾਲ ਇਹ ਪਹਿਲੀ ਜਨਵਰੀ ਤੱਕ ਇਸੇ ਤਰ੍ਹਾਂ ਰੱਖਣਾ ਤੇ ਉਸ ਤੋਂ ਬਾਅਦ ਫਿਰ ਅਸੀਂ ਇੱਕ ਅਬਜੈਕਟਿਵ ਦੇ ਵਿੱਚ ਕੋਈ ਹੋਰ ਨਵਾਂ ਫੈਸਲਾ ਸਰਪੰਉ ਦੀ ਬਾਕੀ ਵੀ ਬਾਬਤ ਵੀ ਲਵਾਂਗੇ ਸੋ ਆਪਾਂ ਉਹਨਾਂ ਮਹਾਨ ਸ਼ਹੀਦਾਂ ਨੂੰ ਜਿਨ੍ਹਾਂ ਮਹਾਨ ਸ਼ਹੀਦਾਂ ਕਰਕੇ ਅੱਜ ਆਪਾਂ ਇਸ ਆਜ਼ਾਦ ਦੇਸ਼ ਦੀ ਧਰਤੀ ਤੇ ਬੈਠੇ ਆਂ ਜੇ ਉਹ ਚਾਹਤਾ ਨਾ ਦਿੰਦੇ ਤਾਂ ਹੋ ਸਕਦਾ ਸੀ ਅਸੀਂ ਵੀ ਅੱਜ ਤੱਕ ਗੁਲਾਮੀ ਦੀਆਂ ਜ਼ੰਜੀਰਾਂ ਦੇ ਵਿੱਚ ਜਕੜੇ ਹੁੰਦੇ ਸੋ ਉਹਨਾਂ ਮਹਾਨ ਸ਼ਹੀਦਾਂ ਨੇ ਆਪਣੇ ਲਹੂ ਤੇ ਮਿਹਨਤ ਦੇ ਨਾਲ ਅੱਜ ਤਾਂ ਲੋਕਤੰਤਰ ਆ ਉਹ ਲੋਕਤੰਤਰ ਨਹੀਂ ਸੀ ਉਦੋਂ ਰਾਜ ਸੱਤਾ ਮਹਾਰਾਜਾਂ ਦੀ ਹੁੰਦੀ ਸੀ ਉਹਨਾਂ ਮਹਾਨ ਸ਼ਹੀਦਾਂ ਨੇ ਇਹ ਜਿਹੜੀਆਂ ਪਰੰਪਰਾਵਾਂ ਗੁਰੂ ਗੋਬਿੰਦ ਸਿੰਘ ਪਾਤਸ਼ਾਹ ਜੀ ਦੇ ਛੋਟੇ ਸਾਹਿਬ ਜਾਦੇ ਵੱਡੇ ਸਾਹਿਬ ਜਾਦੇ ਗੁਰੂ ਸਾਹਿਬ ਜੀ ਦੇ ਪੰਜ ਪਿਆਰੇ ਉਹਨਾਂ ਦੇ ਵਿੱਚੋਂ ਤਿੰਨ ਤਿੰਨ ਪੰਜ ਪਿਆਰਿਆਂ ਦਾ ਸ਼ਹੀਦੀਆਂ ਪਾਉਣਾ 40 ਮੁਕਤਿਆਂ ਦਾ ਫੇਰ 40 ਜਾ ਕੇ ਮੁਕਸਰ ਦੀ ਧਰਤੀ ਤੇ ਰਾਣੇ ਦੀ ਟਾਬ ਇਹ ਸਾਰਾ ਮਹੀਨਾ ਫੋਦ ਆ ਜਿਹੜਾ ਆ ਇਹ ਮੈਂ ਤਾਂ ਕਈ ਵਾਰੀ ਮਾਲਵੇ ਦੀ ਧਰਤੀ ਤੇ ਵੀ ਦੇਖਦਾ ਭਈ ਲੋਕ ਬਹੁਤ ਸਿੰਪਲ ਢੰਗ ਨਾਲ ਇੱਕ ዳਲ ਤੇ ਫੁਲਕਾ ਬਣਾਉਂਦੇ ਸਰਦੀ ਵੀ ਨਹੀਂ ਬਣਾਉਂਦੇ ਤੇ ਕਈ ਦਾ ਪਰਿਵਾਰ ਅੱਜ ਵੀ ਆਸਣ ਵੀ ਆਪਣਾ ਜ਼ਮੀਨ ਤੇ ਪੈ ਕੇ ਆਪਣਾ ਰੋਣ ਬਿਕੇ ਦਾ ਕਰਦੇ ਰਾਤ ਨੂੰ ਸੋ ਮੈਂ ਸਮਝਦਾ ਇਹ ਗੁਰੂ ਸਾਹਿਬ ਕਿਰਪਾ ਕਰਨ ਮਹਾਨ ਸ਼ੀਰ ਸਰਕਾਰ ਤੇ ਜੋ ਸਿੱਖ ਪੰਥਲੇ ਉਹ ਨਹੀਂ ਪੈਣਾ ਪਾਈਆਂ ਉਹ ਸਾਡੇ ਲਈ ਅੱਜ ਵੀ ਪ੍ਰਚਲਿਤ ਆ ਖਾਲਸਾ ਪੰਥ ਉਹਨਾਂ ਦਾ ਹਮੇਸ਼ਾ ਮਾਣ ਕਰਦਾ ਤੇ ਮਾਣ ਕਰਦਾ ਰਹੂਗਾ ਅੰਤਦੇਵ ਜੀ ਤੁਹਾਨੂੰ ਫੇਰ ਕਿ ਇਹ 20 ਤਰੀਕ ਦਾ ਜਿਹੜਾ ਪ੍ਰੋਗਰਾਮ ਨੂੰ ਹਾਲ ਦੀ ਘੜੀ ਮੁltਵੀ ਕੀਤਾ ਪੰਥ ਦੇ ਵਧੇਰੇ ਹਿੱਦਾਂ ਨੂੰ ਮੁਖ ਲਖਦੇ ਹੋ ਤੇ ਮੈਂ ਧੰਨਵਾਦ ਵੀ ਕਰਦਾ ਤੇ ਮੈਂ ਉਹਨਾਂ ਦਾ ਰਿਣੀ ਵੀ ਆ ਦਿਲ ਦੀਆਂ ਢੰਗੀਆਂ ਤੋਂ ਜਿੱਡਾ ਵੱਡਾ ਮੇਰਾ ਖਿਆਲ ਸਮਰਥਨ ਇਸ 20 ਤਰੀਕ ਦੇ ਪ੍ਰੋਗਰਾਮ ਨੂੰ ਸਿਗਾ ਹਜ਼ਾਰਾਂ ਦੀ ਤਾਦਾਦ ਦੇ ਵਿੱਚ ਲੋਕਾਂ ਨੇ ਜਾਣਾ ਸੀ ਪਰ ਵਧੇਰੇ ਹਿੱਤਾਂ ਲਈ ਕਿਉਂਕਿ ਸ੍ਰੀ ਅਕਾਲ ਤਖਤ ਹਰ ਕਲੇਸ਼ 'ਸਮੋਧਿਆ' ਸ੍ਰੀ ਅਕਾਲ ਤਖਤ ਸਾਹਿਬ ਹਰ ਸਿੱਖ ਨਾਤਮਕਪੁੰਦਾ ਤੇ ਉਹਦੇ ਤਹਿਤ ਵੀ ਤੇ ਵਧੇਰੇ ਹਿੱਤਾਂ ਨੂੰ ਤੇ ਪੰਜ ਮੈਂਬਰੀ ਕਮੇਟੀ 'ਚ ਕੋਈ ਟ੍ਰੇਡ ਨਾ ਆਵੇ ਇਸ ਕਰਕੇ ਹਾਲ ਦੀ ਘੜੀ ਇਹ ਜਿਹੜਾ ਆ ਮੋਰਤਬੀ ਕੀਤਾ ਗਿਆ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਹ